ਜੈ ਸ਼੍ਰੀ ਰਾਮ, ਜੈ ਗਊ ਮਾਤਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮੀਂਹ ਦਾ ਮੌਸਮ ਹੈ, ਰਾਤ ਨੂੰ ਮੀਂਹ ਪਿਆ ਹੈ, ਪਰ ਗਊ ਮਾਤਾ ਦੀ, ਸੰਤ ਬਾਬਾ ਰਾਮ ਮੁਨੀ ਜੀ ਦੀ ਕਿਰਪਾ ਇੰਨੀ ਜ਼ਿਆਦਾ ਇਹਨਾਂ ਸੇਵਕਾਂ ਦੇ ਉੱਪਰ ਹੈ ਕਿ ਮੀਂਹ, ਹਨੇਰੀ, ਤੂਫਾਨ ਕੁਛ ਵੀ ਹੋਵੇ, ਪਰ ਇਹ ਆਪਣੀ ਸੇਵਾ ਦੇ ਵਿੱਚ ਕੋਈ ਵੀ ਵਿਘਨ ਨਹੀਂ ਪੈਣ ਦਿੰਦੇ। ਲਗਾਤਾਰ ਆਪਣੀ ਸੇਵਾ ਨੂੰ ਜਾਰੀ ਰੱਖ ਰਹੇ ਨੇ ਇਹ ਗਊ ਸੇਵਕ ਅਤੇ ਗਊ ਮਾਤਾ ਦੀ ਅਪਾਰ ਕਿਰਪਾ ਇਹਨਾਂ ਦੇ ਪਰਿਵਾਰ ਦੇ ਉੱਪਰ ਹੋ ਰਹੀ ਹੈ। ਇਸੇ ਤਰ੍ਹਾਂ ਹੀ ਸੇਵਾ ਲਗਾਤਾਰ ਚੱਲਦੀ ਹੈ। ਲਗਾਤਾਰ ਪੱਚੀ ਤੀਹ ਸਾਲਾਂ ਤੋਂ ਗਊ ਸੇਵਕ ਸੇਵਾ ਕਰ ਰਹੇ ਨੇ। ਅਗਰ ਕੋਈ ਸੇਵਕ ਨਹੀਂ ਵੀ ਆਉਂਦਾ ਤਾਂ ਗਊ ਮਾਤਾ ਨੂੰ ਕੋਈ ਫਰਕ ਨਹੀਂ ਪੈਂਦਾ, ਸੇਵਾ ਦੇ ਵਿੱਚ ਕੋਈ ਵਿਘਨ ਨਹੀਂ ਪੈਂਦਾ। ਗਊ ਮਾਤਾ ਆਪ ਅੱਗੇ ਆ ਕੇ ਸੇਵਾਦਾਰਾਂ ਨਾਲ ਲੱਗ ਕੇ ਇਹ ਸੇਵਾ ਨੂੰ ਪ੍ਰਵਾਨ ਕਰਦੀ ਹੈ। ਗਊ ਮਾਤਾ ਦੀ ਕਿਰਪਾ, ਅਪਾਰ ਕਿਰਪਾ ਇਸ ਤਰ੍ਹਾਂ ਹੀ ਇਹਨਾਂ ਸੇਵਾਦਾਰਾਂ 'ਤੇ ਬਣੀ ਰਹੇ। ਦੇਖੋ ਕਿਸ ਤਰ੍ਹਾਂ ਮੀਂਹ ਪੈ ਰਿਹਾ ਸੀ, ਪਰ ਮੀਂਹ ਦੇ ਵਿੱਚ ਵੀ ਇਹ ਗਊ ਸੇਵਕ ਨੇ ਜਿਹੜੇ ਇੱਥੇ ਪਹੁੰਚੇ ਨੇ, ਕਿਉਂਕਿ ਗਊਆਂ ਨੇ ਜਿਹੜੀਆਂ ਗਿੱਲੇ ਦੇ ਵਿੱਚ ਖੜ੍ਹੀਆਂ ਸੀ ਅਤੇ ਇਹਨਾਂ ਨੂੰ ਸੁੱਕੇ ਦੀ ਲੋੜ ਹੈ। ਇਹਨਾਂ ਛੋਟੇ ਛੋਟੇ ਬੱਚੇ ਨੇ, ਵੱਛੇ ਨੇ, ਦੁੱਧ ਦੇਣ ਵਾਲੀਆਂ ਗਊਆਂ ਨੇ ਇਹ। ਇਹਨਾਂ ਦੀ ਸੇਵਾ, ਇਹਨਾਂ ਦੀ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਦੂਸਰੀਆਂ ਗਊਆਂ ਨੇ ਉਹਨਾਂ ਦਾ ਪਾਸਾ ਬਦਲਿਆ ਜਾਂਦਾ ਹੈ, ਇੱਕ ਸ਼ੈੱਡ ਦੇ ਵਿੱਚੋਂ ਦੂਜੇ ਸ਼ੈੱਡ ਦੇ ਵਿੱਚ ਕਰ ਦਿੱਤੀਆਂ ਜਾਂਦੀਆਂ ਨੇ।
ਬਾਈ ਜੀ, ਜਿਵੇਂ ਮੀਂਹ ਪੈ ਰਿਹਾ ਜੀ, ਤੁਹਾਡੇ ਜਿਹੜੇ ਸੇਵਾਦਾਰ ਨੇ ਜੀ, ਇਹ ਫੇਰ ਵੀ ਕੰਮ ਤੇ ਲੱਗੇ ਨੇ, ਕੀ ਚੱਕਰ ਹੈ ਜੀ?
ਨਹੀਂ, ਸਾਡੇ ਸੇਵਾਦਾਰ ਨਹੀਂ ਦੱਬਦੇ।
ਉਹ ਗੇਟ ਤਾਂ ਖੋਲ ਦੋ ਚਾਚਾ। ਮਤਲਬ ਜਿੰਨਾ ਮਰਜ਼ੀ ਮੀਂਹ ਕਣੀ ਹੋਵੇ ਜੀ।
ਦਬਣ ਵਾਲਾ, ਬਾਕੀ ਸਾਰੇ ਬੰਦੇ ਕਾਇਮ ਨੇ।
ਜੈ ਸ਼੍ਰੀ ਰਾਮ ਜੀ। ਜੇ ਆਪਾਂ ਕਹੀਏ ਵੀ ਕੋਈ ਬਿਮਾਰ ਨਾ ਹੋਏ, ਇਹ ਵੀ ਪੰਗਾ ਹੀ ਹੈ। ਮੈਂ ਸ਼ਰਮੇ ਦਾ ਕੰਮ ਰੁਕ ਜੂ ਜਮੀ, ਹੈ ਨਾ? ਹੈ ਨਾ, ਹੈ ਨਾ? ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹੋਰ ਕਿਵੇਂ ਹੋ ਜੀ? ਵਧੀਆ। ਜੀ ਸ਼ਰਮਾ ਜੀ, ਰਾਮ ਰਾਮ। ਸ਼ਰਮਾ ਜੀ, ਮੀਂਹ ਪੈ ਰਿਹਾ, ਤੁਸੀਂ ਅੱਜ ਵੀ ਪਹੁੰਚੇ ਹੋ ਜੀ, ਕੋਈ ਅਸਰ ਮੀਂਹ ਦਾ ਜੀ?
ਕਿਰਪਾ ਜੀ, ਕੋਈ ਅਸਰ।
ਸਾਰੇ ਸੇਵਾਦਾਰ ਆਏ ਨੇ ਜੀ?
ਸਾਰੇ ਜੀ, ਪੂਰੇ ਟੋਟਲੀ ਕੰਮ ਕਰ ਰਹੇ ਨੇ ਜੀ।
ਬਹੁਤ ਜੈ ਸ਼੍ਰੀ ਰਾਮ ਜੀ।
ਉਹਨਾਂ ਦੀ ਦਇਆ ਰਹਿਮਤਾਂ ਜੀ, ਲੈ ਕੇ ਆਉਂਦੇ ਖਾ ਕੇ ਜੀ ਆਪੇ।
ਹਾਂਜੀ।
ਆ ਜਾ ਨੀ ਤੂੰ। ਕਰ ਰਿਹਾ ਸਰਦਾਰ ਸਮਾਪਤ ਹੋਈ ਹੈ।
ਕਿਵੇਂ ਜੀ, ਬੱਦਲ ਰੋਜ਼ ਬਣਦਾ ਸੀ ਤੇ ਮੀਂਹ ਕੱਲ ਭੋਗ ਪਿਆ, ਅੱਜ ਮੀਂਹ ਪਿਆ ਹੈ। ਇਹਨੂੰ ਕੀ ਮੰਨਦੇ ਹੋ ਜੀ ਤੁਸੀਂ?
ਬਹੁਤ ਵਧੀਆ ਜੀ, ਤੇ ਗਊ ਮਾਤਾ ਦੀ ਬਹੁਤ ਵਧੀਆ ਕਿਰਪਾ ਹੋਈ ਹੈ ਜੀ।
ਜੀ।
ਦੇਖੋ, ਇਹਦੇ ਨਾਲ ਫਸਲਾਂ ਤੇ ਜਿਹੜੀਆਂ ਵਾਇਰਲ ਵਗੈਰਾ, ਬੁਖਾਰ ਵਗੈਰਾ ਚੱਲ ਰਿਹਾ ਸੀਗਾ, ਮੌਸਮ ਹੋਇਆ ਸੀ, ਸਾਫ਼ ਹੋ ਜਾਊਗਾ।
ਹਾਂਜੀ। ਠੀਕ ਹੈ ਜੀ।
ਵਾਇਰਲ ਵਧੀਆ ਹੋ ਜੂਗੀ, ਜਿਹਦੇ ਨਾਲ ਸਾਹ ਲੈਣ 'ਚ ਕਿਸੇ ਨੂੰ ਕੋਈ ਦਿੱਕਤ ਵੀ ਨਹੀਂ ਆਉਣੀ ਗੀ।
ਠੀਕ ਹੈ ਜੀ, ਜੈ ਸ਼੍ਰੀ ਰਾਮ ਜੀ।
ਗਊ ਸੇਵਾ ਕਰਮਾਂ ਨਾਲ ਹੁੰਦੀ ਹੈ, ਗਊ ਸੇਵਾ ਉੱਤਮ ਸੇਵਾ ਕਿਹਾ ਗਿਆ ਹੈ। ਸਾਡੇ ਬਾਊ ਜੀ ਨੇ, ਮੀਂਹ ਪਿਆ ਹੋਇਆ ਹੈ, ਗੋਹਾ ਪੂਰਾ ਗਿੱਲਾ ਹੈ, ਪਰ ਇਹ ਕਹਿੰਦੇ ਅੱਜ ਹੀ ਸਾਫ਼ ਸਫਾਈ ਕਰਕੇ ਜਾਣੀ ਹੈ। ਗਊਆਂ ਨੂੰ ਪਰੇਸ਼ਾਨੀ ਹੁੰਦੀ ਹੈ ਦਿਨ ਚ, ਵਿਚਾਰੀਆਂ ਗਿੱਲੇ 'ਚ ਬੈਠਣਗੀਆਂ। ਇਹ ਦਵਾ ਨਾਲ ਸੇਵਾਦਾਰ ਨਹੀਂ ਹੈਗੇ ਸਾਡੇ, ਇਹਨਾਂ ਦੀ ਕਿਰਪਾ ਦੇ ਨਾਲ ਇਹ ਇੱਥੇ ਦੀ ਸਫਾਈ ਹੋਣੀ ਹੈ, ਬੈਠਣਗੇ ਸੁੱਕੇ 'ਚ ਵਿਚਾਰੀਆਂ। ਤੇ ਬਾਊ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ, ਲੱਕੀ ਜੀ।
ਆਓ ਜੀ, ਚੱਕੋ ਜੀ।
ਸਾਡੇ ਬਾਬੂ ਜੀ ਨੇ ਬਹੁਤ ਸੇਵਾ ਕਰ ਰਹੇ ਨੇ ਸਾਡੇ ਬਾਬੂ ਜੀ। ਇਹ ਸਾਡੇ ਪ੍ਰਧਾਨ ਜੀ ਨੇ, ਸਾਡੇ ਪ੍ਰਧਾਨ ਜੀ ਨੇ ਇਹ ਇਹ ਲੱਕੀ ਵੀਰ ਜੀ ਨੇ ਸੇਵਾ ਕਰ ਰਹੇ ਨੇ। ਉਹ ਸੋਨੀ ਵੀਰ ਜੀ ਨੇ, ਆ ਮੇਰੇ ਵੱਡੇ ਵੀਰ ਜੀ ਨੇ, ਆ ਮੋਦੀ ਵੀਰ ਜੀ।
ਹੈਲੋ, ਕੱਲ ਸਪਤਾਹ ਤੱਕ ਸੀ ਤੇ ਸੱਤ ਤੇ ਸੱਤ ਦਿਨ ਪੂਰੇ ਵਧੀਆ ਲੰਘੇ ਨੇ। ਬੱਦਲ ਆਉਂਦਾ ਸੀ ਪਰ ਬੱਦਲ ਨੇ ਮੀਂਹ ਨਹੀਂ ਬਰਸਾਇਆ। ਪਰ ਅੱਜ ਗਊ ਮਾਤਾ ਦੀ ਕਿਰਪਾ ਹੋਈ ਹੈ, ਭੋਗ ਪੈਣ ਤੋਂ ਬਾਅਦ ਇੱਥੇ ਵੀ ਗਊ ਮਾਤਾ ਨੇ ਕੜੀ ਚੌਲ ਬਣਾ ਦਿੱਤੇ। ਉਹਨਾਂ
ਜੈ ਗਊ ਮਾਤਾ ਦੀ, ਜੈ ਗਊ ਮਾਤਾ ਦੀ, ਜੈ ਗਊ ਮਾਤਾ ਦੀ।
ਇਹ ਨਹੀਂ ਪਤਾ ਹੈਗਾ ਤੁਹਾਨੂੰ ਪਤਾ। ਗਊ ਮਾਤਾ ਦੀ ਕਿਰਪਾ ਹੋਈ ਹੈ ਅੱਜ ਇੱਥੇ ਵੀ।
ਗਊ ਮਾਤਾ ਦੀ ਕਿਰਪਾ ਹੋਈ ਹੈ ਇੱਥੇ ਵੀ।
ਥੋੜੀ ਜੀ ਸਫਾਈ ਨਹੀਂ ਸੀ, ਮੀਂਹ ਜ਼ਿਆਦਾ
ਥੋੜੀ ਸਫਾਈ ਨਹੀਂ ਸੀ, ਅੱਜ ਬਹੁਤ ਜ਼ਿਆਦਾ ਵਧੀਆ ਸਫਾਈ ਹੋ ਰਹੀ ਹੈ ਅੱਜ। ਇੰਦਰ ਦੇਵਤਾ ਜੀ ਦੇਖੋ ਜੀ, ਇੰਦਰ ਦੇਵਤਾ ਵੀ ਖੁਸ਼ ਹੋ ਗਏ ਉਰੇ।
ਗਿੱਲਾ, ਅਸੀਂ ਤਾਂ ਇੱਥੇ ਚੱਕ ਕੇ ਜਾਣਾ।
ਅੱਜ ਤਾਂ ਕੜੀ ਚੌਲ ਲਪੇਟ ਕੇ ਜਾਣੇ ਨੇ।
ਪ੍ਰੇਮ ਚਾਚਾ ਨੂੰ ਜਗਾ ਦੇ ਕੰਧਾ ਲਾ ਦੇ ਹੱਥ।
ਚਾਚਾ
ਹਾਂਜੀ, ਲਾ ਦੇ ਹੱਥ ਇਹਦੇ ਪ੍ਰੇਮ ਦੇ ਕੋਈ
ਲੱਕੀ ਨੇ
ਪ੍ਰੇਮ ਦੇ
ਮੇਰੇ ਆ ਬਈ ਇਧਰ
ਮੇਰੇ ਹੱਥ ਲਾ ਕੇ।
ਹਾਂ, ਹੁਣ ਇਹ ਬੜੇ ਗੁੱਟ ਦੇ ਕੀ ਹੱਥ ਲੈਣਾ।
ਪਰ ਤੇ ਇੱਕ ਦਸ ਲਾ ਹੋਰ।
ਨਹੀਂ ਨਹੀਂ, ਖੈਰ ਬਹੁਤ
ਇਹ ਸਾਡੇ ਬਾਬੂ ਜੀ ਨੇ।
ਬੰਦੇ ਵੀ ਆਣ।
ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਬਹੁਤ ਵਧੀਆ ਕੰਮ ਚੱਲ ਰਿਹਾ ਹੈ ਜੀ।
ਪੂਰੀਆਂ ਜਲੇਬੀਆਂ ਖਾਧੀਆਂ ਕੱਲ, ਅੱਜ ਇੱਕ ਪੂਰਾ ਕੰਮ ਕਰ ਰਹੇ ਨੇ।
ਇਹਨਾਂ ਜਲੇਬੀਆਂ ਪਈਆਂ ਨੇ ਕੱਲ ਵਾਲੀਆਂ ਚਾਹ ਪੀਏ ਪੀਏ ਖਾਈ।
ਪਈਆਂ ਨੇ।
ਟੈਨਸ਼ਨ ਨਾ ਕਰ ਚਾਚਾ।
ਜਲੇਬੀਆਂ ਕੱਲ ਚਾਰ ਵਜੇ ਭੋਗ ਪਾਤਾ ਦੀ ਭਾਲ ਦਾ ਜਲੇਬੀਆਂ।
ਉਹ ਬਾਤ ਹੀ ਬਾਤ ਆਉਂਦੀ ਉਡਾਵੇ ਨੇ ਬਾਤ।